ਕਿਹਾ ਜਾਂਦਾ ਹੈ ਕਿ ਜੋ ਪੋਲਿਟਿਕਸ ਹੈ ਉਹ ਇੱਕ ਡਰਟੀ ਗੇਮ ਹੈ, ਇਸ ਵਿੱਚ ਸ਼ੱਕ ਵੀ ਕੋਈ ਨਹੀਂ, ਕਿਉਂਕਿ ਜੋ ਰਾਜਨੀਤੀ ਹੈ, ਰਾਜਨੀਤੀ ਵਿੱਚ ਕੌਣ ਕਿਸ ਦੀਆਂ ਜੜ੍ਹਾਂ ਵੱਢ ਜਾਵੇ, ਕੌਣ ਕਿਸ ਨਾਲ ਧੋਖਾ ਕਰ ਜਾਵੇ, ਕੋਈ ਕਿਸੇ ਦਾ ਸਕਾ ਨਹੀਂ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਇੱਕ ਔਰਤ ਨੇ ਦਿੱਲੀ ਦੇ ਮਹਿਰੌਲੀ ਵਿਧਾਨ ਸਭਾ ਦੇ ਸਾਬਕਾ MLA ਨਰੇਸ਼ ਜਾਦਵ ਉੱਤੇ ਉਹ ਇਲਜ਼ਾਮ ਲਗਾਏ ਨੇ, ਜੇ ਆਮ ਬੰਦੇ ਉੱਤੇ ਇਦਾਂ ਦੇ ਇਲਜ਼ਾਮ ਲੱਗਣ ਤਾਂ ਸ਼ਾਇਦ ਉਹ ਤਾਂ ਡੁੱਬ ਕੇ ਹੀ ਮਰ ਜਾਵੇ। ਨਰੇਸ਼ ਜਾਦਵ ਉੱਤੇ ਬਹੁਤ ਗੰਭੀਰ ਆਰੋਪ ਇਸ ਬੇਟੀ ਨੇ, ਇਸ ਲੜਕੀ ਨੇ ਲਗਾਏ ਨੇ ਕਿ ਇਸ ਦਾ ਸ਼ੋਸ਼ਣ ਕੀਤਾ ਗਿਆ, ਇਸ ਨਾਲ ਉਹ ਕੁਝ ਕੀਤਾ ਗਿਆ ਜਿਸ ਦੀ ਕੋਈ ਕਲਪਨਾ ਵੀ ਨਹੀਂ ਕਰ ਸਕਦਾ। ਕੀ ਹੈ ਸਾਰੀ ਘਟਨਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਭਾਰਤ ਦੀ ਰਾਜਧਾਨੀ ਦਿੱਲੀ ਦੀ। ਇੱਥੇ ਇੱਕ ਔਰਤ ਮੀਡੀਆ ਤੇ ਆਈ ਜਿਸ ਨੇ ਕਿਹਾ ਕਿ
महरौली विधानसभा का MLA है नरेश यादव, जो कि आम आदमी पार्टी का है, उसने मुझे बेटी बना करके वो हैनस क्राइम किया, ही रेप्ड मी।
ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਮੈਂ ਇਨਸਾਫ ਦੀ ਮੰਗ ਕਰ ਰਹੀ ਹਾਂ, ਪਰ ਮੈਨੂੰ ਇਨਸਾਫ ਨਹੀਂ ਮਿਲਿਆ। ਮੇਰੇ ਨਾਲ ਮਹਿਰੌਲੀ ਵਿਧਾਨ ਸਭਾ ਦੇ ਸਾਬਕਾ MLA ਨਰੇਸ਼ ਜਾਦਵ ਨੇ ਬਹੁਤ ਧੱਕਾ ਕੀਤਾ, ਮੇਰਾ ਸ਼ੋਸ਼ਣ ਕੀਤਾ, ਮੈਨੂੰ ਪ੍ਰੈਗਨੈਂਟ ਵੀ ਕਰ ਦਿੱਤਾ ਤੇ ਮੇਰਾ ਅਬੋਰਸ਼ਨ ਵੀ ਕਰਾਇਆ। ਜਾਣੀ ਕਾਫੀ ਗੰਭੀਰ ਆਰੋਪ ਜੋ ਨੇ ਉਹ ਔਰਤ ਨੇ ਇਸ ਸਾਬਕਾ MLA ਉੱਤੇ ਲਗਾਏ ਨੇ। ਉਸ ਨੇ ਦੱਸਿਆ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਇੱਕ ਵਾਰ ਜਦੋਂ ਕੇਜਰੀਵਾਲ ਇੱਕ ਜਨਸਭਾ ਕਰਨ ਆਏ ਤਾਂ ਉੱਥੇ ਉਹਨਾਂ ਦੀ ਨਰੇਸ਼ ਜਾਦਵ ਦੇ ਨਾਲ ਮੁਲਾਕਾਤ ਹੋਈ। ਜੋ ਇਹ ਔਰਤ ਸੀ, ਇਸ ਦਾ ਪਤੀ ਸੀ, ਦੋਨੋਂ ਪਤੀ ਪਤਨੀ ਉਸ ਜਗ੍ਹਾ ਤੇ ਗਏ ਸੀ, ਉੱਥੇ ਇਹਨਾਂ ਨੇ ਨਰੇਸ਼ ਜਾਦਵ ਨੂੰ ਦੇਖਿਆ ਸੀ। ਉਸ ਤੋਂ ਬਾਅਦ ਇਹ ਜੋ ਔਰਤ ਸੀ, ਇਹ ਪਾਣੀ ਦੇ ਮਸਲੇ ਲਈ ਨਰੇਸ਼ ਜਾਦਵ ਕੋਲ ਜਾਂਦੀ ਹੈ ਤੇ ਆਪਣੀ ਸਮੱਸਿਆ ਦੱਸਦੀ ਹੈ, ਤਾਂ ਇਸ ਦਾ ਜੋ ਨੰਬਰ ਹੁੰਦਾ ਨਰੇਸ਼ ਜਾਦਵ ਡਾਇਰੀ ਦੇ ਵਿੱਚ ਲਿਖ ਲੈਂਦਾ ਤੇ ਬਾਕੀ ਲੋਕਾਂ ਵਾਂਗ ਇਹਦੀ ਵੀ ਸਮੱਸਿਆ ਸੁਣਦਾ। ਉਸ ਤੋਂ ਬਾਅਦ ਇਸ ਨੇ ਦੱਸਿਆ ਕਿ ਮੈਂ ਅਤੇ ਮੇਰਾ ਪਤੀ ਇੱਕ ਫੰਕਸ਼ਨ ਦੇ ਵਿੱਚ ਗਏ, ਉੱਥੇ ਹੀ ਇਹ ਨਰੇਸ਼ ਜਾਦਵ ਗਿਆ ਹੋਇਆ ਸੀ ਜਦੋਂ ਇਹ MLA ਸੀ। ਤਾਂ ਜਦੋਂ ਇਹ ਵਾਪਸ ਆ ਰਹੇ ਸੀ, ਪਤੀ ਪਤਨੀ ਕੈਬ ਤੇ ਗਏ ਸੀ, ਜਾਣੀ ਇਹਨਾਂ ਕੋਲ ਆਪਣਾ ਵਹੀਕਲ ਨਹੀਂ ਸੀ, ਆਪਣੀ ਗੱਡੀ ਨਹੀਂ ਸੀ। ਜਦੋਂ ਇਹ ਉਸ ਫੰਕਸ਼ਨ ਦੇ ਵਿੱਚੋਂ ਬਾਹਰ ਨਿਕਲਦੇ ਨੇ ਤਾਂ ਨਰੇਸ਼ ਜਾਦਵ ਇਹਨਾਂ ਨੂੰ ਮਿਲਦਾ ਹੈ। ਨਰੇਸ਼ ਜਾਦਵ ਇਹਨਾਂ ਨੂੰ ਕਹਿੰਦਾ ਕਿ ਤੁਸੀਂ ਕਿਸ ਤੇ ਆਏ ਹੋ? ਤਾਂ ਇਹਨਾਂ ਨੇ ਕਿਹਾ ਕਿ ਅਸੀਂ ਤਾਂ ਟੈਕਸੀ ਕਿਰਾਏ ਤੇ ਕਰਕੇ ਆਏ ਹਾਂ। ਤਾਂ ਨਰੇਸ਼ ਜਾਦਵ ਨੇ ਕਿਹਾ ਕਿ ਤੁਸੀਂ ਮੇਰੇ ਨਾਲ ਚੱਲੋ, ਮੈਂ ਵੀ ਉੱਧਰ ਹੀ ਜਾਣਾ ਜਿੱਥੇ ਤੁਸੀਂ ਜਾਣਾ।
ਹੁਣ ਇਸ ਨੇ ਦੱਸਿਆ ਕਿ ਮੈਂ ਅਤੇ ਮੇਰਾ ਪਤੀ ਨਰੇਸ਼ ਯਾਦਵ ਦੀ ਗੱਡੀ ਦੇ ਵਿੱਚ ਬੈਠ ਗਏ, ਪਿਛਲੀ ਸੀਟ ਤੇ ਬੈਠ ਗਏ, ਨਰੇਸ਼ ਯਾਦਵ ਅਗਲੀ ਸੀਟ ਤੇ ਡਰਾਈਵਰ ਦੇ ਨਾਲ ਬੈਠ ਗਿਆ। ਤਾਂ ਹੁਣ ਅੱਗੇ ਇਹਨਾਂ ਨੂੰ ਮੀਡੀਆ ਵਾਲੇ ਮਿਲਦੇ ਨੇ, ਤਾਂ ਇੱਥੇ ਜੋ ਇਸ ਦਾ ਪਤੀ ਹੁੰਦਾ ਹੈ ਤੇ ਇਹ ਔਰਤ ਹੁੰਦੀ ਹੈ, ਇਹ ਦੋਨੋਂ ਜੋ ਨੇ ਮਾਈਕ ਉੱਤੇ ਬੋਲਦੇ ਨੇ। ਤਾਂ ਜੋ ਨਰੇਸ਼ ਯਾਦਵ ਹੁੰਦਾ ਉਹ ਇਹਨਾਂ ਨੂੰ ਕਹਿੰਦਾ ਕਿ ਤੁਸੀਂ ਤਾਂ ਬੜਾ ਵਧੀਆ ਬੋਲ ਲੈਂਦੇ ਹੋ, ਤੁਸੀਂ ਤਾਂ ਬੜੀ ਵਧੀਆ ਐਂਕਰਿੰਗ ਕਰ ਲੈਂਦੇ ਹੋ। ਤਾਂ ਇਹਨਾਂ ਨੇ ਕਿਹਾ ਕਿ ਇਹ ਤਾਂ ਸਾਨੂੰ ਗੋਡ ਗਿਫਟਡ ਹੈ, ਕੁੜੀ ਨੇ ਕਿਹਾ। ਤਾਂ ਹੁਣ ਇਸ ਤੋਂ ਬਾਅਦ ਇਹ ਜੋ MLA ਸੀ, ਇਹ ਇਸ ਕੁੜੀ ਨੂੰ ਫੋਨ ਕਰਦਾ ਰਹਿੰਦਾ ਹੈ ਤੇ ਕਹਿੰਦਾ ਕਿ ਤੂੰ ਮੇਰੇ ਵਾਸਤੇ ਐਂਕਰਿੰਗ ਕਰ। ਪਰ ਇਹ ਕਹਿੰਦੀ ਹੈ ਕਿ ਮੇਰਾ ਪਤੀ ਇਹ ਚੀਜ਼ਾਂ ਪਸੰਦ ਨਹੀਂ ਕਰਦਾ, ਉਹ ਜੋ ਪੋਲਿਟਿਕਸ ਹੈ ਇਸ ਨੂੰ ਡਰਟੀ ਗੇਮ ਸਮਝਦਾ ਹੈ, ਇਸ ਵਿੱਚ ਉਹ ਨਹੀਂ ਆਉਣਾ ਚਾਹੁੰਦਾ। ਤੇ ਹੁਣ ਜੋ ਨਰੇਸ਼ ਯਾਦਵ ਸੀ ਉਹ ਇਹਨਾਂ ਦੇ ਨਾਲ ਨਜ਼ਦੀਕੀਆਂ ਵਧਾ ਲੈਂਦਾ, ਇਹਨਾਂ ਨੂੰ ਮਿਲਦਾ। ਜੋ ਇਸ ਕੁੜੀ ਦਾ ਪਤੀ ਹੁੰਦਾ ਹੈ ਉਸ ਨੂੰ ਕਹਿੰਦਾ ਕਿ ਇਹ ਮੇਰਾ ਭਰਾ ਹੈਗਾ, ਤੂੰ ਮੇਰੀ ਬੇਟੀ ਆ, ਤੂੰ ਫਿਕਰ ਨਾ ਕਰ, ਤੂੰ ਮੇਰੇ ਨਾਲ ਰਹਿ, ਆਪਾਂ ਵਧੀਆ ਢੰਗ ਨਾਲ ਰਾਜਨੀਤੀ ਕਰਾਂਗੇ। ਤਾਂ ਹੁਣ ਨਰੇਸ਼ ਯਾਦਵ ਉਸ ਲੜਕੀ ਦੇ ਅਨੁਸਾਰ ਉਸ ਨੂੰ ਬੇਟੀ ਕਹਿਣ ਲੱਗ ਜਾਂਦਾ ਹੈ ਕਿ ਇਹ ਮੇਰੀ ਧੀ ਹੈ। ਹੁਣ ਫਰਵਰੀ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਦਿੱਲੀ ਦੇ ਵਿੱਚ ਚੁਣਾਵ ਹੁੰਦੇ ਨੇ ਤਾਂ ਜੋ ਨਰੇਸ਼ ਯਾਦਵ ਹੁੰਦਾ ਹੈ ਇਹ ਜਿੱਤ ਜਾਂਦਾ ਹੈ। ਇਹ ਜੋ ਲੜਕੀ ਹੁੰਦੀ ਹੈ ਇਹ ਵੀ ਇਸ ਦੀ ਚੋਣਾਂ ਦੇ ਵਿੱਚ ਮਦਦ ਕਰਦੀ ਹੈ, ਇਸ ਦਾ ਜੋ ਪਤੀ ਹੁੰਦਾ ਉਹ ਵੀ ਮਦਦ ਕਰਦਾ ਹੈ। ਇਹ ਹੁਣ ਇਸ ਲੜਕੀ ਨੂੰ ਲੈ ਜਾਂਦਾ ਸੀ ਕਿ ਮੇਰੀ ਧੀ ਹੈ, ਤਾਂ ਕੁੜੀ ਨੂੰ ਵੀ ਇਦਾਂ ਲੱਗਿਆ ਕਿ ਇਹ ਤਾਂ ਮੈਨੂੰ ਆਪਣਾ ਆਪਣੀ ਬੇਟੀ ਸਮਝਦਾ, ਇਹੋ ਜਿਹੀ ਕੋਈ ਗੱਲ ਨਹੀਂ, ਇਹ ਤਾਂ ਰਿਸ਼ਤਾ ਪਾਕ ਤੇ ਪਵਿੱਤਰ ਹੈ। ਹੁਣ ਇਸ ਕੁੜੀ ਨੇ ਦੱਸਿਆ ਕਿ ਅੱਠ ਫਰਵਰੀ ਦੋ ਹਜ਼ਾਰ ਵੀਹ ਨੂੰ ਜਦੋਂ ਵੋਟਾਂ ਦਾ ਰਿਜ਼ਲਟ ਆਉਂਦਾ ਤਾਂ ਨਰੇਸ਼ ਯਾਦਵ ਜਿੱਤ ਜਾਂਦਾ। ਉਸ ਤੋਂ ਬਾਅਦ ਦੋ ਮਾਰਚ ਦੋ ਹਜ਼ਾਰ ਵੀਹ ਨੂੰ ਇਹ ਜੋ ਕੁੜੀ ਹੁੰਦੀ ਹੈ ਇਸ ਨੂੰ ਨਰੇਸ਼ ਯਾਦਵ ਬੁਲਾਉਂਦਾ ਹੈ, ਕਹਿੰਦਾ ਕਿ ਮੈਂ ਇੱਕ ਮੀਟਿੰਗ ਰੱਖੀ ਹੋਈ ਹੈ, ਤੂੰ ਮੇਰੇ ਘਰ ਆ। ਤਾਂ ਇਸ ਨੂੰ ਇਹ ਘਰ ਬੁਲਾ ਲੈਂਦਾ। ਘਰ ਦੇ ਵਿੱਚ ਕੁੜੀ ਦੇ ਅਨੁਸਾਰ ਜੋ ਇਸ ਦੇ ਬਾਕੀ ਪਰਿਵਾਰਕ ਮੈਂਬਰ ਸੀ ਉਹ ਵਿਆਹ ਗਏ ਹੋਏ ਸੀ, ਨੌਕਰ ਸੀ, ਨੌਕਰ ਨੂੰ ਇਹ ਕਿਸੇ ਕੰਮ ਬਾਹਰ ਭੇਜ ਦਿੰਦਾ ਤੇ ਇਸ ਦਾ ਭਰਾ ਹੁੰਦਾ ਤੇ ਭਰਾ ਨੂੰ ਵੀ ਕਹਿੰਦਾ ਕਿ ਤੂੰ ਇੱਥੇ ਇਕੱਲਾ ਕੀ ਕਰੇਂਗਾ, ਤੂੰ ਵੀ ਵਿਆਹ ਚਲਿਆ ਜਾ। ਉਹ ਵੀ ਚਲਿਆ ਜਾਂਦਾ। ਇਹ ਕੁੜੀ ਹੁਣ ਇਸ ਕੋਲ ਇਕੱਲੀ ਰਹਿ ਜਾਂਦੀ ਹੈ। ਤਾਂ ਇਹ ਕੁੜੀ ਕਹਿੰਦੀ ਹੈ ਕਿ ਮੈਨੂੰ ਇਸ ਨੇ ਕਿਹਾ ਕਿ ਮੀਟਿੰਗ ਕਰਨੀ ਹੈ ਆਪਾਂ, ਇੱਥੇ ਹੋਰ ਲੋਕ ਵੀ ਆਉਣਗੇ। ਤਾਂ ਹੁਣ ਇਹ ਕੁੜੀ ਇਸ ਨੂੰ ਕਹਿੰਦੀ ਹੈ ਕਿ ਮੈਂ ਵਾਸ਼ਰੂਮ ਜਾਣਾ। ਤਾਂ ਨਰੇਸ਼ ਯਾਦਵ ਇਸ ਨੂੰ ਵਾਸ਼ਰੂਮ ਦੱਸਦਾ, ਉਹ ਵਾਸ਼ਰੂਮ ਚਲੀ ਜਾਂਦੀ ਹੈ। ਤਾਂ ਉਸ ਕੁੜੀ ਦੇ ਅਨੁਸਾਰ ਇਹ ਜੋ ਨਰੇਸ਼ ਯਾਦਵ ਹੁੰਦਾ ਇਹ ਆਪਣੇ ਘਰ ਦੇ ਸਾਰੇ ਗੇਟ ਬੰਦ ਕਰ ਲੈਂਦਾ ਹੈ। ਤੇ ਉਸ ਤੋਂ ਬਾਅਦ ਜਦੋਂ ਇਹ ਕੁੜੀ ਵਾਸ਼ਰੂਮ ਦੇ ਵਿੱਚੋਂ ਬਾਹਰ ਨਿਕਲਦੀ ਹੈ ਤਾਂ ਨਰੇਸ਼ ਯਾਦਵ ਇਸ ਉੱਪਰ ਝਪਟ ਪੈਂਦਾ ਹੈ, ਇਸ ਨੂੰ ਬੈਡ ਟੱਚ ਕਰਦਾ, ਇਸ ਨੂੰ ਜੱਫੀਆਂ ਪਾਉਂਦਾ ਤੇ ਇਸ ਦੀ ਸਾੜੀ ਨੂੰ ਵੀ ਖੋਲਦਾ, ਧੱਕੇ ਨਾਲ ਇਸ ਉੱਤੇ ਹਮਲਾ ਕਰ ਦਿੰਦਾ। ਤਾਂ ਹੁਣ ਕੁੜੀ ਸਮਝ ਨਹੀਂ ਪਾ ਰਹੀ ਸੀ ਕਿ ਜੋ ਬੰਦਾ ਮੈਨੂੰ ਆਪਣੀ ਬੇਟੀ ਸਮਝਦਾ ਸੀ, ਇਹ ਕੁੜੀ ਨੇ ਕਿਹਾ ਕਿ ਮੈਂ ਉਸ ਨੂੰ ਡੈਡਾ ਕਹਿੰਦੀ ਸੀ, ਕਿ ਜੋ ਬੰਦਾ ਮੈਨੂੰ ਆਪਣੀ ਬੇਟੀ ਕਹਿੰਦਾ ਉਹ ਮੇਰੇ ਨਾਲ ਇਦਾਂ ਕਿਵੇਂ ਕਰ ਸਕਦਾ? ਯਾਨੀ ਉਸ ਨੂੰ ਇਹ ਗੱਲ ਸਮਝ ਨਹੀਂ ਆ ਰਹੀ ਸੀ ਕਿ ਆਖਰ ਉਸ ਨਾਲ ਇਹ ਕੀ ਹੋ ਰਿਹਾ। ਤਾਂ ਇਹ ਉਸ ਨਾਲ ਧੱਕਾ ਕਰਦਾ। ਹੁਣ ਇਹ ਲਾਚਾਰ ਹੁੰਦੀ ਹੈ, ਇਸ ਨਾਲ ਗਲਤ ਕੰਮ ਕੀਤਾ ਜਾਂਦਾ ਹੈ ਅਤੇ ਇਸ ਦੇ ਰੋਣ ਪਿੱਟਣ ਤੇ ਵੀ ਇਸ ਉੱਤੇ ਤਰਸ ਇਸ ਵੱਲੋਂ ਨਹੀਂ ਕੀਤਾ ਜਾਂਦਾ। ਹੁਣ ਇਸ ਨੂੰ ਕਿਡਨੈਪ ਹੀ ਕਰ ਲਿੱਤਾ ਜਾਂਦਾ ਹੈ। ਅੱਠ ਮਾਰਚ ਦੋ ਹਜ਼ਾਰ ਵੀਹ ਨੂੰ ਜੈਮਾਲਾ ਪਾ ਕੇ ਨਰੇਸ਼ ਜਾਦਵ ਇਸ ਕੁੜੀ ਦੇ ਨਾਲ ਵਿਆਹ ਕਰਵਾ ਲੈਂਦਾ। ਦਸ ਮਾਰਚ ਨੂੰ ਕੁੜੀ ਨੇ ਕਿਹਾ ਕਿ ਮੈਂ ਆਪਣੇ ਪਤੀ ਨੂੰ ਵੀ ਦੱਸਿਆ ਕਿ ਮੇਰੇ ਨਾਲ ਐਦਾਂ ਹੋ ਰਿਹਾ। ਹੁਣ ਪਤੀ ਵੀ ਕੋਸ਼ਿਸ਼ ਕਰਦਾ ਕਿ ਕਿਸੇ ਹਿਸਾਬ ਨਾਲ ਜੋ ਉਸ ਦੀ ਪਤਨੀ ਆ ਉਸ ਨੂੰ ਇਸੇ ਚੰਗੁਲ ਦੇ ਵਿੱਚੋਂ ਛੁਡਾਇਆ ਜਾਵੇ, ਪਰ ਐਦਾਂ ਦਾ ਕੁਝ ਵੀ ਨਹੀਂ ਹੁੰਦਾ। ਸਗੋਂ ਕੁੜੀ ਦੇ ਮੁਤਾਬਕ ਜੋ ਨਰੇਸ਼ ਜਾਦਵ ਹੁੰਦਾ ਉਹ ਇਸ ਦੇ ਪਤੀ ਨੂੰ ਵੀ ਮਾਰਨ ਲਈ ਆਪਣੇ ਗੁੰਡੇ ਭੇਜਦਾ ਤੇ ਉਸ ਨੇ ਦੱਸਿਆ ਕਿ ਤਿੰਨ ਸਾਲ ਮੇਰਾ ਪਤੀ ਮੈਂਟਲੀ ਡਿਸਟਰਬ ਰਿਹਾ। ਇਸ ਕੁੜੀ ਨੇ ਇਹ ਵੀ ਇਲਜ਼ਾਮ ਲਗਾਏ ਕਿ ਮੈਨੂੰ ਇਸ ਸਾਬਕਾ MLA ਨਰੇਸ਼ ਜਾਦਵ ਨੇ ਪ੍ਰੈਗਨੈਂਟ ਵੀ ਕਰ ਦਿੱਤਾ ਤੇ ਉਸ ਤੋਂ ਬਾਅਦ ਮੇਰਾ ਅਬੋਰਸ਼ਨ ਵੀ ਕਰਵਾਇਆ ਗਿਆ। ਮੈਂ ਗੁਹਾਰ ਲਗਾਈ ਕੇਜਰੀਵਾਲ ਤੱਕ, ਵਿਧਾਨ ਸਭਾ ਦੇ ਵਿੱਚ ਵੀ ਜੋ ਲੋਕ ਹੋਰ ਸੀ ਇਸ ਦੇ ਸਾਥੀ ਉਹਨਾਂ ਨੂੰ ਵੀ ਕਿਹਾ, ਪਰ ਇਸ ਨੇ ਸਭ ਨੂੰ ਪਾਗਲ ਬਣਾਇਆ ਹੋਇਆ ਸੀ। ਇਸ ਕਹਿ ਰਿਹਾ ਸੀ ਕਿ ਇਹ ਜੋ ਕੁੜੀ ਹੈ ਝੂਠ ਬੋਲ ਰਹੀ ਹੈ। ਇਸ ਦੇ ਪਰਿਵਾਰ ਵਾਲਿਆਂ ਨੂੰ ਵੀ ਮੈਂ ਕਿਹਾ, ਇਸ ਦੀ ਪਤਨੀ ਵੀ ਹੈ, ਉਸ ਨੇ ਵੀ ਮੇਰੀ ਗੱਲ ਨਹੀਂ ਮੰਨੀ, ਪਰ ਇਸ ਬੰਦੇ ਨੇ ਮੇਰੇ ਨਾਲ ਉਹ ਕੀਤਾ ਜੋ ਕਿ ਇੱਕ ਜਾਨਵਰ ਵੀ ਕਿਸੇ ਦੇ ਨਾਲ ਨਹੀਂ ਕਰਦਾ। ਸੋ ਕੁੜੀ ਇਨਸਾਫ ਲਈ ਗੁਹਾਰ ਲਗਾ ਰਹੀ ਹੈ, ਜਗ੍ਹਾ ਜਗ੍ਹਾ ਤੇ ਆਪਣੀ ਫਰਿਆਦ ਸੁਣਾ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਕੀ ਹੁੰਦਾ ਹੈ, ਕਦੋਂ ਇਸ MLA ਉੱਤੇ ਕੇਸ ਦਰਜ ਹੁੰਦਾ ਹੈ ਤੇ ਕਦੋਂ ਇਸ ਕੇਸ ਦੀ ਤਫਤੀਸ਼ ਹੁੰਦੀ ਹੈ ਤੇ ਪਤਾ ਲੱਗਦਾ ਹੈ ਕਿ ਜੋ ਇਹ ਕੁੜੀ ਹੈ ਸੱਚ ਕਹਿ ਰਹੀ ਹੈ ਜਾਂ ਇਸ ਦੇ ਜੋ ਇਲਜ਼ਾਮ MLA ਉੱਤੇ ਲਗਾਏ ਨੇ ਉਹ ਝੂਠੇ ਨੇ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਪਰ ਜੋ ਇਹ ਕੁੜੀ ਕਹਿ ਰਹੀ ਹੈ ਜੇ ਉਹ ਸੱਚ ਆ ਤਾਂ ਬਹੁਤ ਹੀ ਸ਼ਰਮਨਾਕ ਹੈ, ਕਿਉਂਕਿ ਇੱਥੇ MLA ਨੇ ਕੁੜੀ ਵੱਲੋਂ ਦੱਸਿਆ ਗਿਆ ਕਿ ਉਸ ਨੂੰ ਆਪਣੀ ਧੀ ਬਣਾ ਲਿਆ ਸੀ ਤੇ ਉਸ ਦੇ ਪਤੀ ਨੂੰ ਕਿਹਾ ਸੀ ਕਿ ਇਹ ਮੇਰਾ ਭਰਾ ਗਾ, ਕੋਈ ਗੱਲ ਨਹੀਂ, ਆਪਾਂ ਚੋਣਾਂ ਦੇ ਵਿੱਚ ਤੁਸੀਂ ਮੇਰੇ ਨਾਲ ਰਹੋ, ਤੁਸੀਂ ਚੋਣਾਂ ਲੜੋ ਮੇਰੇ ਨਾਲ, ਆਪਾਂ ਚੰਗੀ ਰਾਜਨੀਤੀ ਕਰਾਂਗੇ, ਚੰਗਾ ਆਪਾਂ ਕੰਮ ਕਰਾਂਗੇ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਆ। ਕਿਵੇਂ ਇੱਕ ਕੁੜੀ ਵੱਲੋਂ ਇਲਜ਼ਾਮ ਲਗਾਏ ਜਾਂਦੇ ਆ ਕਿ ਇੱਕ MLA ਪਹਿਲਾਂ ਉਸ ਨੂੰ ਕਹਿੰਦਾ ਕਿ ਉਹ ਮੇਰੀ ਧੀ ਹੈ। ਧੀ ਜਦੋਂ ਉਹ ਉਸ ਨੂੰ ਕਹਿ ਦਿੰਦਾ ਤਾਂ ਉਹ ਉਸ ਉੱਪਰ ਫੇਥ ਕਰਨ ਲੱਗ ਜਾਂਦੀ ਹੈ, ਉਸ ਨੂੰ ਲੱਗਦਾ ਕਿ ਇਹ ਤਾਂ ਮੇਰੇ ਪਿਓਾਂ ਵਰਗਾ ਗਾ, ਪਰ ਉਸ ਦੇ ਮਨ ਦੇ ਵਿੱਚ ਜੋ ਸੀ ਉਸ ਬਾਰੇ ਸ਼ਾਇਦ ਕੁੜੀ ਨੂੰ ਨਹੀਂ ਪਤਾ ਸੀ। ਕੁੜੀ ਨੇ ਦੱਸਿਆ ਕਿ ਜਦੋਂ ਵਾਸ਼ਰੂਮ ਚੋਂ ਬਾਹਰ ਨਿਕਲੀ, ਜਦੋਂ ਇਸ ਨੇ ਉਸ ਨੂੰ ਫੜਿਆ ਤਾਂ ਉਸ ਨੂੰ ਕਿਹਾ ਕਿ ਮੈਂ ਤਾਂ ਤੇਰੇ ਉੱਤੇ ਮਰਦਾ, ਮੈਂ ਤਾਂ ਤੈਨੂੰ ਬਹੁਤ ਪਿਆਰ ਕਰਦਾ, ਮੈਨੂੰ ਤੂੰ ਬੜੀ ਸੋਹਣੀ ਲੱਗਦੀ ਆ। ਜਾਣੀ ਐਦਾਂ ਦੀਆਂ ਗੱਲਾਂ ਜਿਵੇਂ ਆਪਾਂ ਫਿਲਮਾਂ 'ਚ ਦੇਖਦੇ ਹਾਂ, ਉਹ ਸਾਰਾ ਕੁਝ ਇਸ ਕੁੜੀ ਨੇ ਦੱਸਿਆ ਕਿ ਇਸ ਨਰੇਸ਼ ਜਾਦਵ ਨੇ ਮੇਰੇ ਨਾਲ ਕੀਤਾ।
ਇਹ ਜੋ ਘਟਨਾ ਗੀ, ਇਸ ਤੋਂ ਸਿੱਖਣ ਨੂੰ ਬੜਾ ਕੁਝ ਮਿਲਦਾ। ਜੇ ਉਹ ਕੁੜੀ ਸੱਚ ਕਹਿ ਰਹੀ ਹੈ ਤਾਂ ਦੇਖੋ ਕਿ ਇੱਕ ਬੰਦੇ ਨੇ ਇੱਕ ਕੁੜੀ ਨੂੰ ਕਿਹਾ ਕਿ ਤੂੰ ਮੇਰੀਆਂ ਧੀਆਂ ਵਰਗੀ ਆਂ, ਤੂੰ ਮੇਰੀ ਧੀ ਆ, ਤਾਂ ਕੁੜੀ ਨੇ ਉਸ ਤੇ ਵਿਸ਼ਵਾਸ ਕਰ ਲਿੱਤਾ, ਪਰ ਉਸ ਦੇ ਅੰਦਰ ਕੀ ਸ਼ੈਤਾਨੀ ਚੱਲ ਰਹੀ ਸੀ, ਉਹ ਬੰਦਾ ਉਸ ਭੋਲੀ ਭਾਲੀ ਕੁੜੀ ਬਾਰੇ ਕੀ ਸੋਚ ਰਿਹਾ ਸੀ, ਸ਼ਾਇਦ ਉਸ ਕੁੜੀ ਨੂੰ ਨਹੀਂ ਪਤਾ ਸੀ। ਤੇ ਫਿਰ ਇੱਕ ਦਿਨ ਇਹੋ ਜਿਹਾ ਆਉਂਦਾ, ਉਹ ਕੁੜੀ ਦੇ ਮੁਤਾਬਕ ਇਸ ਬੰਦੇ ਦਾ ਚਿਹਰਾ ਜੋ ਭਿਆਨਕ ਚਿਹਰਾ ਸੀ, ਜੋ ਖੁੰਖਾਰ ਚਿਹਰਾ ਸੀ, ਉਸ ਦੇ ਸਾਹਮਣੇ ਆਉਂਦਾ ਤੇ ਉਹ ਇਸ ਦੇ ਨਾਲ ਧੱਕਾ ਕਰਦਾ, ਇਸ ਦਾ ਸਰੀਰਕ ਸ਼ੋਸ਼ਣ ਕਰਦਾ, ਇਸ ਦੀ ਕੁੱਟਮਾਰ ਵੀ ਕੀਤੀ ਜਾਂਦੀ ਹੈ। ਤੇ ਕੁੜੀ ਨੇ ਇਹ ਵੀ ਕਿਹਾ ਕਿ ਐਚ ਆਰ ਛਪੰਜਾ ਛਪੰਜਾ ਸਕਾਰਪੀਓ ਗੱਡੀ ਸੀ, ਜਿਸ ਵਿੱਚ ਉਸ ਨੂੰ ਕਿਤੇ ਹਰਿਆਣੇ ਦੇ ਵਿੱਚ ਲਿਜਾਇਆ ਜਾਂਦਾ ਹੈ, ਕਿਤੇ ਯੂਪੀ ਦੇ ਵਿੱਚ ਲਿਜਾਇਆ ਜਾਂਦਾ, ਯਾਨੀ ਉਸ ਵਿੱਚ ਰੱਖ ਕੇ ਇਸ ਨੂੰ ਟੌਰਚਰ ਕੀਤਾ ਜਾਂਦਾ। ਸੋ ਇਹ ਘਟਨਾ ਉੱਤੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।